ਸੁਖਬੀਰ ਸਿੰਘ ਬਾਦਲ ਜਿਸ ਸਟੇਜ ਦੇ ਉੱਤੇ ਮੁਖਾਤਬ ਹੋ ਰਹੇ ਸੀ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਸਮਾਗਮ ਤੇ, ਉੱਥੇ ਇੱਕ ਹੋਰ ਸ਼ਖਸ ਮੌਜੂਦ ਰਹੇ। ਹਾਲਾਂਕਿ ਪੰਥਕ ਲੀਡਰ ਨੇ, ਪੰਥਕ ਆਗੂ ਨੇ, ਉੱਥੇ ਹੋਣਾ ਲਾਜ਼ਮੀ ਵੀ ਸੀ, ਪਰ ਉਹਨਾਂ ਦਾ ਉੱਥੇ ਹੋਣਾ ਕੁਝ ਵੱਖਰੇ ਸਵਾਲ ਵੀ ਖੜੇ ਕਰਦਾ ਨਜ਼ਰ ਆ ਰਿਹਾ ਹੈ। ਮੁਰਾਦ ਹੈ ਸਾਬਕਾ jathedar giani harpreet singh ji ਤੋਂ। giani harpreet singh ji ਉਸ ਸਮਾਗਮ ਦੇ ਵਿੱਚ ਬੈਠੇ ਹੋਏ ਸੀ, ਸਟੇਜ ਸਾਂਝੀ ਕੀਤੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ, ਉਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਹਾਲਾਂਕਿ ਲੰਘੇ ਸਮੇਂ ਦੇ ਵਿੱਚ ਖਾਸ ਤੌਰ ਤੇ ਜਦੋਂ ਆਪਣੀਆਂ ਸੇਵਾਵਾਂ ਤੋਂ ਲਾਂਭੇ ਹੋਏ ਨੇ ਜਦੋਂ ਤੋਂ, ਉਦੋਂ ਤੋਂ ਬਾਅਦ ਹੁਣ ਤੱਕ ਉਹ ਅਕਾਲੀ ਲੀਡਰਸ਼ਿਪ ਦੇ ਉੱਤੇ, ਸੁਖਬੀਰ ਸਿੰਘ ਬਾਦਲ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਕਰ ਚੁੱਕੇ ਨੇ, ਉਹਨਾਂ ਦੀ ਵਿਰੋਧਤਾ ਕਰ ਚੁੱਕੇ ਨੇ, ਪਰ ਇੱਥੇ ਆ ਕੇ ਸਟੇਜ ਸਾਂਝੀ ਕਰਦੇ ਨਜ਼ਰ ਆਏ ਨੇ ਔਰ ਉਸ ਦੌਰਾਨ ਕਾਫੀ ਸਵਾਲ ਖੜ੍ਹਦੇ ਵੀ ਨਜ਼ਰ ਆ ਰਹੇ ਆ, ਕਿਉਂਕਿ ਹੁਣ ਜਿਉਂ-ਜਿਉਂ ਬਾਗੀ ਧੜੇ ਦਾ ਕਹਿ ਦਈਏ ਜਾਂ ਜਿਹੜੀ ਪੰਜ ਮੈਂਬਰੀ ਕਮੇਟੀ ਬਾਅਦ ਚ ਬਣਾਈ ਗਈ, ਉਸ ਕਮੇਟੀ ਦਾ ਕੰਮ ਪੂਰਾ ਹੁੰਦਾ ਨਜ਼ਰ ਆ ਰਿਹਾ, ਤਿਉਂ-ਤਿਉਂ ਇੱਕ ਨਵੀਂ ਪਾਰਟੀ ਹੋਂਦ ਵਿੱਚ ਆਉਂਦੀ ਨਜ਼ਰ ਆ ਰਹੀ ਹੈ। ਔਰ ਉਸੇ ਦਰਮਿਆਨ ਸੁਖਬੀਰ ਸਿੰਘ ਬਾਦਲ ਦਾ ਇਸ ਡਾਇਲੌਗ ਨੂੰ ਸਾਂਝੇ ਕਰਨਾ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਕਿ ਪਾਰਟੀਆਂ ਨੂੰ ਇਕੱਠਿਆਂ ਹੋਣਾ ਚਾਹੀਦਾ ਹੈ, ਅਕਾਲੀ ਦਲ ਨੂੰ ਇਕੱਠਿਆਂ ਹੋਣਾ ਚਾਹੀਦਾ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਸਵਾਲ ਖੜੇ ਕਰਦਾ। ਔਰ ਉੱਥੇ ਹੀ ਇਸ ਡਿਸਕਸ਼ਨ ਦੇ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਦਾ ਉੱਥੇ ਹੋਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਕੁਝ ਉਜਾਗਰ ਕਰਦਾ ਹੋ ਸਕਦਾ ਹੈ। ਪਰ ਇਹ ਇਹ ਵੀ ਮੁਮਕਿਨ ਹੈ ਕਿ ਮਹਿਜ਼ ਭੋਗ ਸਮਾਗਮ ਦੇ ਉੱਤੇ ਆਪਣੀ ਸ਼ਰਧਾ ਭੇਟ ਕਰਨ ਦੇ ਵਾਸਤੇ ਇੱਕ ਸਿਆਸੀ ਲੀਡਰ ਦੇ ਤੌਰ ਦੇ ਉੱਤੇ ਉੱਥੇ ਸ਼ਿਰਕਤ ਕੀਤੀ ਗਈ ਹੋਵੇ। ਪਰ ਤਾਂ ਵੀ ਆਉਂਦੇ ਸਮੇਂ ਦੇ ਵਿੱਚ ਕਿੱਧਰ ਵੱਲ ਨੂੰ ਸਿਆਸਤ ਕਰਵਟ ਲੈਂਦੀ ਹੈ, ਇਹ ਵੇਖਣ ਵਾਲੀ ਗੱਲ ਹੈ, ਕਿਉਂਕਿ ਉਹ ਸਾਰੇ ਮਾਮਲੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਗਿਣਾਏ ਨੇ ਉਹ ਪ੍ਰਵੇਲ ਕਰਦੇ ਸੀ, ਕਰਦੇ ਰਹੇ ਨੇ, ਤੇ ਉਦੋਂ ਜਦੋਂ ਪ੍ਰਵੇਲ ਕਰ ਰਹੇ ਸੀ ਉਸ ਵੇਲੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਚਾਰਜ ਸਾਂਭਿਆ ਸੀ, ਉਸ ਵੇਲੇ ਵੀ ਉਹ ਅਕਾਲੀ ਦਲ ਦੀ ਲੀਡਰਸ਼ਿਪ ਦੀਆਂ ਸਿਫਤਾਂ ਕਰਦੇ ਹੁੰਦੇ ਸੀ। ਉਹ ਹੁਣ ਵੱਖਰੀ ਗੱਲ ਹੈ ਕਿ ਹੁਣ ਆ ਕੇ ਉਹਨਾਂ ਨੇ ਇੱਕ ਯੂ ਟਰਨ ਲੈ ਲਿਆ ਇਸ ਮਾਮਲੇ ਤੋਂ ਔਰ ਉਹ ਸਿੱਧੀ ਵਿਰੋਧਤਾ ਕਰਦੇ ਨਜ਼ਰ ਆਉਂਦੇ ਰਹੇ ਨੇ। ਪਰ ਹੁਣ ਦੁਬਾਰਾ ਕੀ ਗਿਆਨੀ ਹਰਪ੍ਰੀਤ ਸਿੰਘ ਹਾਮੀ ਹੋਣਗੇ ਅਕਾਲੀ ਦਲ ਦੀ ਲੀਡਰਸ਼ਿਪ ਦੇ ਜਾਂ ਫਿਰ ਕੁਝ ਹੋਰ ਵੇਖਣ ਨੂੰ ਮਿਲਦਾ ਹੈ, ਸਮੇਂ ਤੇ ਮੁਨਹੱਸਰ ਹੈ। ਫਿਲਹਾਲ ਅੱਜ ਦੀਆਂ ਇਹਨਾਂ ਤਸਵੀਰਾਂ ਤੋਂ ਤੁਹਾਨੂੰ ਕੀ ਲੱਗਦਾ, ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ Oneindia Punjabi ਤੇ।